ਉਮਰ ਦੇ ਵੱਧਦਿਆਂ ਹੰਕਾਰ ਵੱਧ ਜਾਂਦਾ ਹੈ। ਕਮਰ ਭਾਵੇਂ ਝੁਕ ਜਾਂਦੀ ਹੈ, ਹੰਕਾਰ ਐਨ ਸਿੱਧਾ ਸ਼ਿਖਰ ਤੇ ਖੜਾ ਹੋ ਜਾਂਦਾ ਹੈ। ਤੋ ਇੱਕ ਬੇੜੀ ਪੁਰਾਣੀ, ਕਬੀਰ ਕਹਿੰਦੇ ਨੇ, ਇੱਕ ਛਿੱਦਰ ਹਜ਼ਾਰਾਂ। ਇੱਕ ਭਾਰ ਬੜਾ ਲੱਦ ਲਿਆ। ਪਹਿਲੇ ਤੇ ਸਿਰਫ ਆਪਣੀ ਜ਼ਿੰਮੇਵਾਰੀ ਸੀ, ਹੁਣ ਪੁੱਤਰਾਂ ਦੀ, ਪੋਤਰਿਆਂ ਦੀ, ਪੜਪੋਤਰਿਆਂ ਦੀ, ਪਤਾ ਨਹੀਂ ਕਿਤਨਾ ਭਾਰ ਇਸਨੇ ਚੁੱਕ ਲਿਆ, ਹੁਣ ਤੇ ਖੇੜਾ ਚੜ੍ਹ ਤੋ। ਫਲ ਜੈਸੇ ਜੈਸੇ ਪੱਕਦਾ ਹੈ, ਉਹ ਦਰਖਤ ਨੂੰ ਛੋੜਦਾ ਹੈ। ਮਨੁੱਖ ਜੈਸੇ ਜੈਸੇ ਪੱਕਦਾ ਹੈ ਨਾ, ਉਤਨਾ ਹੀ ਪਕੜਦਾ ਹੈ। ਪੱਕਾ ਫਲ ਆਪਣੇ ਆਪ ਦਰਖਤ ਨੂੰ ਛੋੜ ਦਿੰਦਾ, ਡਿੱਗ ਪੈਂਦਾ, ਕਹਿੰਦਾ ਠੀਕ ਹੈ, ਜਿਹੜਾ ਰਸ ਮੈਂ ਲੈਣਾ ਸੀ ਲੈ ਲਿਆ। ਪਰ ਮਨੁੱਖ ਕਿਤਨਾ ਵੀ ਰਸ ਲੈ ਲਵੇ, ਛੋੜਦਾ ਨਹੀਂ, ਜ਼ੋਰ ਨਾਲ ਪਕੜਦਾ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਬੂੜੇ ਜਿਨ ਸਿਰ ਭਾਰ। ਕਬੀਰ ਕਹਿੰਦੇ ਜਿਹੜੀ ਬੇੜੀ ਸਾਬਤ ਸੀ, ਛਿੱਦਰ ਨਹੀਂ ਸਨ, ਤੇ ਜਿਸ ਬੇੜੀ ਤੇ ਭਾਰ ਨਹੀਂ ਸੀ, ਉਹ ਤੇ ਪਾਰ ਹੋ ਗਈ।